ਤੋਂ। ਉਹ ਰੱਬ ਦੀਆਂ ਗੱਲਾਂ ਕਰ ਕੇ ਮੰਨਦਾ ਹੈ ਸਾਰ ਨੂੰ। ਉਹ ਰੱਬ ਦੀਆਂ ਗੱਲਾਂ ਕਰ ਕੇ ਜਿੱਧਰ ਨੂੰ ਤੇਰੀ ਮਰਜ਼ੀ ਉੱਧਰ ਨੂੰ ਜਾਵਾਂਗੇ। ਉਹ ਰੱਬ ਦੀਆਂ ਗੱਲਾਂ ਕਰ ਕੇ ਜਿੱਧਰ ਨੂੰ ਮਰਜ਼ੀ ਤੇਰੀ ਉੱਧਰ ਨੂੰ ਜਾਵੀਂ ਓਏ। ਉਹ ਰੱਬ ਦਾ ਪਸਾਰਾ ਵੱਡਾ, ਉਹ ਰੱਬ ਦਾ ਪਸਾਰਾ ਵੱਡਾ, ਖੋਲ੍ਹ ਕੇ ਦਿਖਾਵਾਂਗੇ, ਖੋਲ੍ਹ ਕੇ ਦਿਖਾਵਾਂਗੇ। ਉਹ ਰੱਬ ਦਾ ਪਸਾਰਾ ਵੱਡਾ, ਉਹ ਖੋਲ੍ਹ ਖੋਲ੍ਹ ਕੇ ਦਿਖਾਵਾਂਗੇ। ਉਹ ਰੱਬ ਨੂੰ ਮਿਲਣਾ ਜਾ ਕੇ, ਉਹ ਰੱਬ ਨੂੰ ਮਿਲਣਾ ਜਾ ਕੇ, ਗੱਲਾਂ ਹੈ ਸੱਚੀਆਂ। ਇਹ ਭੂਤ ਨਹੀਂ ਆਉਂਦੇ ਕਾਬੂ, ਉਹ ਭੂਤ ਨਹੀਂ ਆਉਂਦੇ ਕਾਬੂ, ਇਹ ਹੋਏ ਕਾਬੂ ਕਰਨੇ ਆ। ਰੱਬ ਦੀਆਂ ਗੱਲਾਂ ਸੱਚੀਆਂ ਹੋ ਗਈਆਂ ਸੰਸਾਰ ਤੇ। ਉਹ ਰੱਬ ਨੂੰ ਬੁਲਾ ਲੈ ਯਾਰੋ, ਹੋਰ ਹੋਏ ਸੱਚੀਆਂ।